ਕੂਟਲਾ ਪੁਲਿਸ ਵੱਲੋਂ ਦੇ ਮਾੜੇ ਅਨਸਰ ਨੂੰ ਖਤਰੀ ਮੈਨਜਲਾਰੀ ਚਲਾਈ ਜਾ ਰਹੀ ਹੈ। ਉਹਦੇ ਤਹਿਤ ਮੈਡਮ ਬਤਸਲਾ ਗੁੱਤਾ ਸਡੇ ਐਸਐਸਪੀ ਕੂਟਲਾ ਜੀ ਦੀ ਰਹਿਮ ਹੈ। ਕੱਲ ਇੱਕ ਜਿਹੜਾ ਵਹੀਕਲ ਗੈਂਗ ਹੈਗਾ ਉਹਨੂੰ ਬਸਟ ਕੀਤਾ ਸੀ। ਇਹਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਅਰੈਸਟ ਕੀਤਾ ਹੈ। ਗੁਰਬੀਰ ਨਜੂਤ ਹੈਗਾ ਤੇ ਵਿਕਾਸ ਹੈਗਾ। ਇਹ ਤਿੰਨ ਅਲਕੇ ਜਿਹੜੇ ਦੋ ਸੰਵਾਨਪੁਰ ਦੇ ਇੱਕ ਢਿਲਮਾ ਦਾ ਹੈ। ਇਹਨਾਂ ਦਾ ਕ੍ਰਿਮਿਨਲ ਰਿਕਾਰਡ ਆ ਪਹਿਲਾਂ ਵੀ ਇਹ ਚੋਰੀ ਦੇ ਕੇਸ ਇਹਨਾਂ ਤੇ ਰਜਿਸਟਰ ਹੋਏ ਆ ਇਹਨਾਂ ਕੋਲੋਂ ਅਸੀਂ 10 ਜਿਹੜੇ ਮੋਟਰਸਾਈਕਲ ਉਹ ਬਰਾਮਦ ਕੀਤੇ ਹੈਗੇ ਆ ਸੀਏ ਸਟਾਫ ਕੋਹਟਲਾ ਦੇ ਵਿੱਚ ਔਰ ਇਹਨਾਂ ਦਾ ਅਸੀਂ ਰਿਮਾਨਡ ਜਿਹੜਾ ਹਾਸਲ ਕਰਕੇ ਇਹਨਾਂ ਤੋਂ ਹੋਰ ਅਸੀਂ ਕੁਝ ਇਸ ਕਰ ਰਹੇ ਹ ਇਹਨਾਂ ਨੇ ਮੰਨਿਆ ਕਿ ਦੋ ਜਿਹੜੇ ਮੋਟਰਸਾਈਕਲ ਹੈਗੇ ਆ ਇਹਨਾਂ ਨੇ ਸ਼ਹਿਰ ਦੇ ਵਿੱਚੋਂ ਚੋਰੀ ਕੀਤੇ ਸੀਗੇ ਬਾਕੀ ਵੱਖ-ਵੱਖ ਥਾਵਾਂ ਤੋਂ ਜਿਦਾਂ ਜਲੰਧਰ ਜਾਂ ਇਧਰੋਂ ਕਰਤਾਰਪੁਰ ਸਾਈਡ ਤੋਂ ਸ਼ਹਿਰ ਤੋਂ ਸਿਟੀ ਤੋਂ ਉੱਥੋਂ ਪੀਤੇ ਹੈਗੇ ਇਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹਨਾਂ ਤੋਂ ਆਇਡੈਂਟੀਫਿਕੇਸ਼ਨ ਕਰਾ ਰਹੇ ਹਾਂ ਵੀ ਕਿੱਥੋਂ-ਕਿੱਥੋਂ ਚੋਰੀ ਕੀਤੀ ਹੈਗੇ ਜੀ ਰਾਣਾ ਗ੍ਰੀਨਨ ਕੋੜਵੀ ਆ ਇਹਨਾਂ ਦੇ ਖਾਤੇ ਪਹਿਲਾਂ ਵੀ ਪਰਚੇ ਦਰਜ ਹੈ ਇੱਕ ਦੇ ਖਾਤੇ ਚਾਰ ਪਰਚੇ ਦਰਜ ਹੈਗੇ ਇੱਕ ਦੇ ਖਾਤੇ ਇੱਕ ਪਰਚੇ ਦਰਜ ਹੈਗੇ ਇਹ ਜੇਲ ਵਿੱਚੋਂ ਆਏ ਆ ਬਾਅਦ ਵਿੱਚ ਆ ਕੇ ਇਹਨਾਂ ਨੇ ਆਪਣਾ ਇੱਕ ਹੋਰ ਗੈਂਗ ਜਿਹੜਾ ਹੈ ਚੋਰੀ ਦੇ ਬਤੁਨ ਜਿਹੜਾ ਚੋਰੀ ਦੇ ਪਰਚੇ ਦਰਜ ਹੈ ਨਾ ਨੇ ਨਛੇ ਦੇ ਬੱਚੇ ਨੂੰ ਚੋਰੀ ਲਾਇਆ ਹੈ ਵਿਕਾਸ ਹੁਣ ਸੋ ਇਹਨਾਂ ਨਾਲ ਹੰੜ ਲਿਆ ਕਿ ਪਹਿਲਾ ਮਹੀਨਾ ਨਾਲ ਹੀ ਕੰਮ ਕਰਦੇ ਆ। ਇਹ ਪਹਿਲਾਂ ਜੇਲ੍ਹ ਵਿੱਚ ਇਕੱਠੇ ਰਹੇ ਹੈਗੇ ਆ ਦੋ ਜਣੇ। ਉਸ ਤੋਂ ਬਾਅਦ ਬਾਹਰ ਆਏ ਆ ਉਹ ਇਹਦੇ ਕੰਟੈਕਟ ਚ ਆਇਆ ਵਿਕਾਸ ਸੇ ਵਿਕਾਸ ਵੀ ਇਹਨਾਂ ਨਾਲ ਲੈ ਲਿਆ। ਨਾਲ ਲੈ ਕੇ ਤਾਂ ਦੁਬਾਰਾ ਇਹਨਾਂ ਨੇ ਆਪਾਂ ਤਿੰਨ ਮੈਂਬਰੀ ਬੈਂਡ ਜਿਹੜਾ ਉਹ ਤਿਆਰ ਕਰ ਲਿਆ ਤੇ ਜਿਹੜੇ ਵਹੀਕਲ ਜਿਹੜੇ ਚੋਰੀ ਕਰਦਾ ਇਹਨਾਂ ਨੇ ਕੰਮ ਸ਼ੁਰੂ ਕੀਤਾ ਅਸਲ ਕਿੱਥੇ ਜਾਣੇ ਵੇਚਦੇ ਉਸ ਪਤਰਾ ਇਹਦੇ ਬਾਰੇ ਹੁਣ ਤਫ਼ਤੀਸ਼ ਦਾ ਵਿਸ਼ਾ ਹੈ ਉੱਤੇ ਅਸੀਂ ਵਰਕ ਕਰ ਰਹੇ ਹਾਂ ਤੋਂ ਪੁਸ਼ੀਸ਼ ਕਰਾਂਗੇ ਪਹਿਲਾਂ ਤਾਂ ਅਸੀਂ ਅਰੈਸਟ ਕੀਤੇ ਸਾਰੇ ਵਹੀਕਲ ਜਿਹੜੇ ਹੈਗੇ ਵੱਖ-ਵੱਖ ਜਗ੍ਹਾ ਤੇ ਸੀਗੇ ਉਹ ਸਾਰੇ ਅਸੀਂ ਬਰਾਮਦ ਕਰ ਲਏ ਇਹਨਾਂ ਤੋਂ ਹੁਣ ਨੈਕਸਟ ਜਿਹੜੀ ਹੈ ਤਫ਼ਤੀਸ਼ ਵਿੱਚ ਦੇਖਦੇ ਹਾਂ ਵੀ ਕਿੱਥੇ-ਕਿੱਥੇ ਵੇਚ ਰਹੇ ਸੀਗੇ ਜਿਹੜੇ ਜਿਹੜੇ ਬੰਦੇ ਜਿਨ੍ਹਾਂ ਨਾਲ ਹੋਰ ਹੋ ਸਕਦੇ ਹੈਗੇ ਉਹਦੇ ਬਾਰੇ ਬੀਸਕਲ ਇਹ ਇੱਕ ਹੁਣ 6 ਮਹੀਨੇ ਹੋ ਗਏ ਜੇਲ੍ਹ ਦੇ ਵਿੱਚ ਹੋਏ ਨੂੰ ਇੱਕ ਹੁਣ 8 ਮਹੀਨੇ ਹੋ ਗਏ ਜੇਲ੍ਹ ਦੇ ਵਿੱਚ ਹੋਏ ਨੂੰ ਉਸ ਤੋਂ ਬਾਅਦ ਇਹਨਾਂ ਨੇ ਆ ਕੇ ਸ਼ੁਰੂ ਕੀਤਾ ਤਿਆਰ ਇਸ ਮਾਮਲੇ ਦੀ ਬੇਸ ਲੈ ਚੋਰੀ ਦੇ ਕਿਸੇ ਸਬੰਧ ਚਲਿਆ ਧੰਨਵਾਦ ਥੈਂਕ ਯੂ ਥੈਂਕ ਯੂ ਥੈਂਕ ਯੂ